ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਆਪਾਂ ਵਿਚਾਰ ਕਰਨੇ ਜਾ ਰਹੇ ਹਾਂ ਕਿ ਦੇਖੋ, ਸੰਸਾਰ ਦੇ ਅੰਦਰ ਅੱਜ ਦਾ ਜੋ ਹਾਲਤ ਹੈ, ਜੋ ਚਿੰਤਾ, ਫਿਕਰ, ਇਹਨਾਂ 'ਚ ਜ਼ਿਆਦਾ ਇਨਸਾਨ ਉਲਝ ਰਿਹਾ ਹੈ। ਕਿਉਂ? ਚਿੰਤਾ ਕਾਹਦੀ ਹੈ ਜੀ? ਗੁਰਮੁਖ ਪਿਆਰਿਓ, ਚਿੰਤਾ ਆਪਾਂ ਨੂੰ ਹੈਗੀ ਆ ਜੇ ਕੋਈ ਸਾਡਾ ਧੰਦਾ ਨਾ ਚੱਲਿਆ, ਸਾਡਾ ਕਾਰੋਬਾਰ ਨਾ ਚੱਲਿਆ। ਚਿੰਤਾ ਹੈ ਧੀਆਂ ਪੁੱਤਰਾਂ ਦੀ, ਕਿਸੇ ਕੋਲ ਔਲਾਦ ਨਹੀਂ ਹੈ, ਕਿਸੇ ਕੋਲ ਪੁੱਤਰ ਦੀ ਦਾਤ ਨਹੀਂ ਹੈ, ਲੜਕੀ ਲੜਕੀਆਂ ਨੇ, ਇਹ ਵੀ ਚਿੰਤਾ ਹੈ। ਕਿਸੇ ਕੋਲ ਧਨ ਨਹੀਂ ਹੈ, ਉਹਨੂੰ ਚਿੰਤਾ ਹੈ, ਔਰ ਕਿਸੇ ਕੋਲ ਧਨ ਜ਼ਿਆਦਾ ਹੈ, ਉਹਨੂੰ ਵੀ ਚਿੰਤਾ ਹੈ। ਜਿੱਧਰ ਝਾਤੀ ਮਾਰੀਏ ਗੁਰੂ ਪਿਆਰਿਓ, ਚਿੰਤਾ ਹੀ ਚਿੰਤਾ ਹੈ। ਚਿੰਤਾ ਜੋ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬੜੇ ਵਿਸਤਾਰ ਨਾਲ ਸਾਨੂੰ ਦੱਸਿਆ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਦੇਖੋ ਗੁਰੂ ਪਿਆਰਿਓ, ਜੋ ਗੁਰੂ ਸਾਹਿਬ ਕਹਿ ਰਹੇ ਨੇ, ਅਸੀਂ ਉਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ। ਜੋ ਚਿੰਤਾ ਹੈ ਗੁਰੂ ਪਿਆਰਿਓ, ਇੱਕ ਰੋਗ ਹੈ। ਇਹ ਰੋਗ, ਇਹ ਤੋਂ ਸਾਰੇ ਰੋਗ ਇਸੇ ਤੋਂ ਪੈਦਾ ਹੁੰਦੇ ਨੇ ਸਰੀਰ ਦੇ ਅੰਦਰ, ਚਿੰਤਾ, ਫਿਕਰ। ਹੁਣ ਇੱਥੇ ਇੱਕ ਪਾਸੇ ਸੁਖਮਨੀ ਸਾਹਿਬ ਦੇ ਅੰਦਰ ਵੀ ਗੁਰੂ ਸਾਹਿਬ ਫਰਮਾ ਰਹੇ ਨੇ, ਕੀ ਕਹਿ ਰਹੇ ਨੇ ਕਿ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਕੀ ਕਹਿ ਰਹੇ ਨੇ ਕਿ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਇੱਥੇ ਵੀ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ, ਇਹ ਵੀ ਚਿੰਤਾ ਦੇ ਪ੍ਰਤੀ ਸਮਝਾ ਰਹੇ ਨੇ ਕਿ ਤੇਰੇ ਅੰਦਰ ਦੀ ਚਿੰਤਾ ਮਿਟ ਜਾਏਗੀ, ਪਰ ਜੋ ਤੂੰ ਮਾਲਕ ਨੂੰ ਯਾਦ ਕਰੇਗਾ। ਹਾਂ, ਇੱਥੇ ਯਾਦ ਕਰਨ ਦਾ ਤਰੀਕਾ ਵੱਖਰਾ ਵੱਖਰਾ ਗੁਰੂ ਪਿਆਰੇ। ਸੰਸਾਰ ਆਪਣੀ ਆਪਣੀ ਮਤ ਬੁੱਧੀ ਦੇ ਅਨੁਸਾਰ ਔਰ ਆਪਣੇ ਆਪਣੇ ਧਰਮਾਂ ਦੇ ਅਨੁਸਾਰ ਮਾਲਕ ਨੂੰ ਯਾਦ ਕਰਦਾ ਹੈ। ਧਰਮਾਂ ਦੇ ਅਨੁਸਾਰ ਤਾਂ ਠੀਕ ਹੈ, ਠੀਕ ਹੈ, ਆਪਾਂ ਨੂੰ ਆਪਣੇ ਆਪਣੇ ਧਰਮਾਂ ਦੇ ਅਨੁਸਾਰ ਯਾਦ ਕਰਨਾ, ਪਰ ਇੱਕ ਜੋ ਆਪਾਂ ਪਹਿਲੇ ਵਰਡ ਬੋਲਿਆ ਹੈ ਕਿ ਆਪਣੀ ਆਪਣੀ ਮੱਤ ਦੇ ਅਨੁਸਾਰ, ਇਹ ਗਲਤ ਹੈ।
ਕਿਉਂ ਕਿਹਾ ਦਾਸ ਨੇ ਗਲਤ ਹੈ? ਕਿ ਉਹ ਜ਼ਿਆਦਾਤਰ ਤਕਰੀਬਨ ਅੱਸੀ ਪਚਾਸੀ ਪਰਸੈਂਟ ਦੁਨੀਆ ਅੱਜ ਸੰਸਾਰ ਦੇ ਅੰਦਰ ਜੋ ਪੂਜਾ ਕਰਦੀ ਹੈ, ਉਹ ਆਪਣੀ ਮੱਤ ਦੇ ਅਨੁਸਾਰ ਹੀ ਕਰਦੀ ਹੈ, ਆਪਣੀ ਮੱਤ ਦੇ ਅਨੁਸਾਰ। ਇਸੇ ਕਰਕੇ ਸਾਡੇ ਚਿੰਤਾ, ਫਿਕਰ ਫਿਕਰ ਫੁਰਨੇ ਇਹ ਨਹੀਂ ਜਾ ਰਹੇ। ਕਿਉਂ ਨਹੀਂ ਚਿੰਤਾ ਜਾ ਰਹੀ? ਚਿੰਤਾ ਕਰਕੇ ਰੋਗ ਪੈਦਾ ਹੋ ਗਏ। ਤਾਂ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਤੂੰ ਆਪਣੀ ਮੱਤ ਨਹੀਂ ਆਪਾਂ ਇਸਤੇਮਾਲ ਕਰਨੀ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਦੇਖੋ ਗੁਰੂ ਪਿਆਰਿਓ, ਗੁਰੂ ਸਾਹਿਬ ਕਿਸ ਤਰ੍ਹਾਂ ਆਪ ਨੂੰ ਸਮਝਾਉਂਦੇ ਨੇ, ਕੀ ਸਮਝਾਉਂਦੇ ਨੇ ਕਿ ਗੁਰ ਕੀ ਮੱਤ ਤੂੰ ਲੈ ਇਆਣੇ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਅਸੀਂ ਗੁਰੂ ਦੀ ਮੱਤ ਲੈ ਕੇ ਹੀ ਆਪਾਂ ਆਪਣੀ ਚਿੰਤਾ ਨੂੰ ਦੂਰ ਕਰ ਸਕਦੇ ਹਾਂ। ਗੁਰੂ ਪਿਆਰਿਓ, ਅਸੀਂ ਆਪਣੀ ਮੱਤ ਨਾ ਜ਼ੋਰ ਮਾਰੀਏ, ਨਾ ਇਸਤੇਮਾਲ ਕਰੀਏ। ਅਸੀਂ ਆਪਣੀ ਮੱਤ ਨੂੰ ਗੁਰੂ ਘਰ ਦੇ ਜੋੜੇ ਘਰ 'ਚ ਤਾਰ ਕੇ ਹੀ ਚਲੇ ਜਾਓ। ਉੱਥੇ ਜਿੱਥੇ ਜੋੜੇ ਤਾਰਦੇ ਆ ਉੱਥੇ ਹੀ ਰੱਖ ਜਾਓ। ਵੈ ਚਿੰਤਾ ਛੱਡ ਦੇਣੀ ਚਾਹੀਦੀ ਚਿੰਤਾ ਤਾਂ, ਔਰ ਮੱਤ ਨੂੰ ਉੱਥੇ ਰੱਖ ਜਾਓ। ਚਿੰਤਾ ਛੱਡ ਦਿਓ ਬਿਲਕੁਲ, ਗੁਰੂ ਤੇ ਭਰੋਸਾ ਰੱਖੋ। ਗੁਰੂ ਜੋ ਕਰ ਰਿਹਾ ਠੀਕ ਕਰ ਰਿਹਾ, ਗੁਰੂ ਕਿਸੇ ਦਾ ਬੁਰਾ ਨਹੀਂ ਕਰਦਾ। ਸਤਿਗੁਰ ਸਭਨਾਂ ਦਾ ਭਲਾ ਮਨਾਈਂਦਾ, ਤਿਸ ਦਾ ਬੁਰਾ ਕੇ ਹੋਈ। ਗੁਰੂ ਪਿਆਰੇ, ਇਸੇ ਕਰਕੇ ਜੇ ਚਿੰਤਾ ਤੋਂ ਮੁਕਤ ਹੋਣਾ ਹੈ ਤਾਂ ਮਾਲਕ ਦੀ ਬੰਦਗੀ ਕਰੋ ਗੁਰੂ ਦੀ ਮੱਤ ਦੇ ਅਨੁਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।